ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਆ ਅਧੂਰੀ ਜ਼ਿੰਦਗੀ। ਕਹਾਣੀ ਨੂੰ ਲਿਖਿਆ ਹੈ ਰਿਤਿਕਾ ਖਾਨ ਕੌਰ ਜੀ ਨੇ। ਲਾਲੀ 13-14 ਵਰ੍ਹਿਆਂ ਦੀ ਇੱਕ ਕੁੜੀ ਆ। ਜਦੋਂ ਉਹ 12 ਕੁ ਸਾਲ ਦੀ ਹੋਈ ਤਾਂ ਉਹਦੀ ਮਾਂ ਦੀ ਅਚਾਨਕ ਮੌਤ ਹੋ ਜਾਂਦੀ ਆ ਤੇ ਲਾਲੀ ਦੇ ਪਾਪਾ ਦੂਸਰਾ ਵਿਆਹ ਕਰਵਾ ਲੈਂਦੇ ਆ। ਲਾਲੀ ਦੀ ਮਤਰੇਈ ਮਾਂ ਲਾਲੀ ਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਦੀ। ਉਹ ਉਹਨੂੰ ਕੁੱਟਦੀ ਮਾਰਦੀ ਤਾਂ ਨਹੀਂ, ਪਰ ਉਹਨੂੰ ਪਸੰਦ ਵੀ ਨਹੀਂ ਕਰਦੀ। ਤੇ ਲਾਲੀ ਦਾ ਪਿਓ ਆਪਣੀ ਘਰਵਾਲੀ ਦੀ ਹਰ ਗੱਲ ਦੇ ਵਿੱਚ ਹਾਂ 'ਚ ਹਾਂ ਮਿਲਾਉਂਦਾ ਸੀ, ਜਿਸ ਕਰਕੇ ਲਾਲੀ ਦੀ ਹਾਲਤ ਇਸ ਘਰ ਦੇ ਵਿੱਚ ਬਦ ਤੋਂ ਬੱਤਰ ਹੋ ਗਈ ਸੀ। ਘਰ ਦਾ ਸਾਰਾ ਕੰਮ ਲਾਲੀ ਨੂੰ ਕਰਨਾ ਪੈਂਦਾ ਸੀ ਤੇ ਉਹਦੀ ਪੜ੍ਹਾਈ ਹੈ ਜਿਹੜੀ ਉਹ ਵੀ ਛੁੱਟ ਗਈ ਸੀ। ਜਦੋਂ ਉਹਨੇ 10ਵੀਂ ਕਲਾਸ ਪਾਸ ਕੀਤੀ ਤਾਂ 10ਵੀਂ ਤੋਂ ਬਾਅਦ ਉਹਨੂੰ ਨਾਲ ਦੀ ਨਾਲ ਵਿਆਹ ਦਿੱਤਾ। ਹਜੇ ਉਹ 17-18 ਸਾਲ ਦੀ ਸੀ। ਉਹਦੀ ਮਤਰੇਈ ਮਾਂ ਨੇ ਲਾਲੀ ਦੇ ਪਿਓ ਨੂੰ ਕਿਹਾ ਕਿ ਮੇਰੇ ਤੋਂ ਇਹ ਬੋਝ ਹੋਰ ਨਹੀਂ ਝੱਲਿਆ ਜਾਂਦਾ, ਤੂੰ ਇਹਦਾ ਵਿਆਹ ਕਰ ਦੇ। ਲਾਲੀ ਦੇ ਪਿਓ ਨੇ ਉਹਦਾ ਵਿਆਹ ਕਰਤਾ, ਜਿਵੇਂ ਇੱਕ ਬੋਝ ਲਾਹਿਆ ਹੁੰਦਾ, ਕੋਈ ਪੁੱਛ ਪੜਤਾਲ ਨਹੀਂ ਕੀਤੀ। ਲਾਲੀ ਜਦੋਂ ਵਿਆਹ ਕੇ ਸਹੁਰੇ ਘਰ ਗਈ ਤਾਂ ਉਹਨੂੰ ਪਤਾ ਲੱਗਿਆ ਵੀ ਉਹਦੀ ਜਿਹੜੀ ਸੱਸ ਆ ਉਹ ਬਹੁਤ ਹੀ ਚਲਾਕ ਔਰਤ ਆ ਤੇ ਉਹਦੇ ਘਰ ਵਾਲਾ ਬਿਲਕੁਲ ਸਿੱਧਾ ਸਾਦਾ ਸੀ ਤੇ ਉਹਦੇ ਘਰ ਵਾਲਾ ਉਹੀ ਕੰਮ ਕਰਦਾ, ਉਹੀ ਗੱਲ ਕਰਦਾ ਜਿਹਨੂੰ ਉਹਦੀ ਮਾਂ ਕਹਿੰਦੀ। ਅਦਰਵਾਈਜ਼ ਉਹਦੇ ਵਿੱਚ ਕੋਈ ਫੈਸਲਾ ਲੈਣ ਦੀ ਸਮਰੱਥਾ ਵੀ ਹੈ ਨਹੀਂ ਸੀ। ਲਾਲੀ ਨੇ ਸੋਚਿਆ ਕਿ ਮੈਂ ਪੇਕਿਆਂ ਘਰ ਹਨਾ ਔਖੀ ਰਹੀ ਹਾਂ, ਵੀ ਉਹਨੂੰ ਇਹ ਸੀ ਵੀ ਚਲੋ ਅੱਗੇ ਜ਼ਿੰਦਗੀ ਸੌਖੀ ਹੋ ਸਕਦੀ ਆ, ਪਰ ਹੁਣ ਉਹਨੂੰ ਪਤਾ ਲੱਗ ਚੁੱਕਿਆ ਸੀ ਕਿ ਇਸ ਘਰ ਦੇ ਵਿੱਚ ਆ ਕੇ ਮੈਂ ਬੱਝ ਗਈ ਹਾਂ, ਹੁਣ ਤਾਂ ਜਿਵੇਂ ਇਹ ਚਾਹੁਣਗੇ ਮੈਨੂੰ ਉਵੇਂ ਕਰਨਾ ਪਊ। ਹੌਲੀ ਹੌਲੀ ਸਮਾਂ ਗੁਜ਼ਰਦਾ ਜਾਂਦਾ ਤੇ ਲਾਲੀ ਅੱਗੇ ਪਿੱਛੇ ਦੋ ਧੀਆਂ ਦੀ ਮਾਂ ਬਣ ਜਾਂਦੀ ਆ। ਜਦੋਂ ਉਹਦੇ ਦੋ ਧੀਆਂ ਹੁੰਦੀਆਂ ਤਾਂ ਲਾਲੀ ਦੀ ਸੱਸ ਉਹਨੂੰ ਹੋਰ ਵੀ ਜ਼ਿਆਦਾ ਤੰਗ ਕਰਨ ਲੱਗ ਜਾਂਦੀ ਆ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰਾ ਬੇਟਾ ਜਿਹੜਾ ਸਿੱਧਾ ਸਾਧਰਾ ਤੇ ਦੋ ਧੀਆਂ ਦਾ ਪਿਓ ਹੋ ਗਿਆ, ਵੀ ਇਹ ਬੋਝ ਕਿਵੇਂ ਚੱਕੂ। ਹੁਣ ਲਾਲੀ ਦੀ ਸੱਸ ਆਨੇ ਬਹਾਨੇ ਉਹਦੇ ਨਾਲ ਲੜਦੀ ਰਹਿੰਦੀ ਤੇ ਜੇ ਲਾਲੀ ਆਪਣੀਆਂ ਧੀਆਂ ਦੇ ਹੱਕ ਦੀ ਖਾਤਰ ਬੋਲਦੀ ਤਾਂ ਉਹਦੀ ਸੱਸ ਉਹਨੂੰ ਹੋਰ ਜ਼ਿਆਦਾ ਲੜਦੀ। ਇੱਕ ਦਿਨ ਲਾਲੀ ਦੀ ਸੱਸ ਉਹਨੂੰ ਤਾਨੇ ਮਿਹਣੇ ਦਿੰਦੀ ਸੀ ਤਾਂ ਲਾਲੀ ਕਹਿੰਦੀ ਕਿ ਮੇਰੀਆਂ ਧੀਆਂ ਬਰਾਬਰ ਦੀਆਂ ਹੱਕਦਾਰ ਨੇ ਇਸ ਘਰ ਦੇ ਵਿੱਚ, ਮੇਰੇ ਘਰ ਵਾਲੇ ਦੀ ਜ਼ਮੀਨ ਆ ਜਿਹੜੀ ਉਹ ਮੇਰੀਆਂ ਧੀਆਂ ਨੂੰ ਮਿਲੂਗੀ, ਵੀ ਤੂੰ ਸਾਨੂੰ ਕਿੰਨਾ ਕੁ ਚਿਰ ਤੰਗ ਕਰੇਂਗੀ। ਤਾਂ ਉਸ ਤੋਂ ਬਾਅਦ ਲਾਲੀ ਦੀ ਸੱਸ ਨੇ ਇਹ ਮਤਲਬ ਉਹਦੇ ਦਿਲ ਦੇ ਵਿੱਚ ਇਹ ਡਰ ਪੈਦਾ ਹੋ ਗਿਆ ਵੀ ਕਿਤੇ ਸੱਚੀ ਇਹ ਜ਼ਮੀਨ ਲੈ ਕੇ ਨਾ ਚਲੀ ਜਾਵੇ, ਤੇ ਉਹ ਲਾਲੀ ਨੂੰ ਘਰੋਂ ਕੱਢ ਦਿੰਦੀ ਆ। ਲਾਲੀ ਦੇ ਪੇਕੇ ਤਾਂ ਪਹਿਲਾਂ ਹੀ ਮੁੱਕ ਚੁੱਕੇ ਸੀ, ਕਿਉਂਕਿ ਉਹਦੇ ਵਿਆਹ ਤੋਂ ਬਾਅਦ ਉਹਦੇ ਪਿਓ ਨੇ ਕਦੇ ਗੇੜਾ ਨਹੀਂ ਮਾਰਿਆ ਸੀ, ਜਿਵੇਂ ਉਹ ਖਹਿੜਾ ਹੀ ਛੁਡਾਉਣਾ ਚਾਹੁੰਦਾ ਹੋਵੇ। ਹੁਣ ਲਾਲੀ ਗੁਆਂਢ ਦੇ ਵਿੱਚ ਇੱਕ ਕਿਰਾਏ ਤੇ ਕਮਰਾ ਲੈ ਕੇ ਰਹਿਣ ਲੱਗਦੀ ਆ।
ਉਸ ਗੁਆਂਢ ਦੇ ਵਿੱਚ ਲਾਲੀ ਦੀ ਇੱਕ ਸਹੇਲੀ ਹੁੰਦੀ ਆ ਪਾਲੋ। ਪਾਲੋ ਆ ਜਿਹੜੀ ਉਹ ਲਾਲੀ ਦੀ ਮਦਦ ਕਰਦੀ ਆ। ਲਾਲੀ ਉਹਨੂੰ ਪੁੱਛਦੀ ਆ ਕਿ ਹੁਣ ਮੇਰੀਆਂ ਦੋ ਧੀਆਂ, ਇਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਮੈਂ ਆਪਣਾ ਖਰਚਾ ਕਿਵੇਂ ਚਲਾਊਂ? ਤਾਂ ਪਾਲੋ ਉਹਨੂੰ ਕਹਿੰਦੀ ਆ ਕਿ ਤੂੰ ਕੋਈ ਛੋਟਾ ਮੋਟਾ ਕੰਮ ਕਰ ਲਾ। ਉਹ ਕਹਿੰਦੀ ਆ ਕਿ ਐਂ ਕਰ, ਤੂੰ ਸ਼ਹਿਰ ਦੇ ਵਿੱਚ ਇੱਕ ਕਮਰਾ ਲੈ ਲਾ, ਪੀਜੀ ਖੋਲ੍ਹ ਲਾ ਤੇ ਉੱਥੇ ਤੂੰ ਟਿਫਨ ਸਰਵਿਸ ਆ ਜਿਹੜੀ ਉਹ ਸ਼ੁਰੂ ਕਰ ਲਾ। ਤੇ ਲਾਲੀ ਨੂੰ ਪਾਲੋ ਦੀ ਗੱਲ ਆ ਜਿਹੜੀ ਉਹ ਚੰਗੀ ਲੱਗਦੀ ਆ। ਉਹ ਸ਼ਹਿਰ ਦੇ ਵਿੱਚ ਇੱਕ ਘਰ ਲੈ ਲੈਂਦੀ ਆ ਕਿਰਾਏ ਤੇ, ਕਿਉਂਕਿ ਪਿੰਡ ਦੇ ਵਿੱਚ ਜਿੱਥੇ ਉਹਦੀ ਸੱਸ ਰਹਿੰਦੀ ਸੀ ਉਹਨੇ ਉਹਨੂੰ ਰਹਿਣ ਵੀ ਨਹੀਂ ਦੇਣਾ ਸੀ। ਸ਼ਹਿਰ ਦੇ ਵਿੱਚ ਜਾ ਕੇ ਉਹ ਆਪਣਾ ਇੱਕ ਕਮਰਾ ਲੈਂਦੀ ਆ ਕਿਰਾਏ ਤੇ, ਤੇ ਟਿਫਨ ਸਰਵਿਸ ਆ ਜਿਹੜੀ ਉਹ ਸ਼ੁਰੂ ਕਰ ਲੈਂਦੀ ਆ। ਹੁਣ ਬਹੁਤ ਸਾਰੇ ਸਟੂਡੈਂਟ ਆ ਜਿਹੜੇ ਸ਼ਹਿਰ ਦੇ ਵਿੱਚ ਪੜ੍ਹਨ ਆਉਂਦੇ ਹੁੰਦੇ ਆ ਤੇ ਨੌਕਰੀਸ਼ੁਦਾ ਜਿਹੜੇ ਹੋਰ ਥਾਂ ਤੋਂ ਕਿਤੇ ਦੂਰ ਆਏ ਹੁੰਦੇ ਆ ਨੌਕਰੀ ਕਰਨ, ਇਸ ਕਰਕੇ ਉਹਦਾ ਜਿਹੜਾ ਟਿਫਨ ਸਰਵਿਸ ਸੀ ਉਹ ਵਧੀਆ ਚੱਲਦੀ ਸੀ ਤੇ ਉਹਦਾ ਇੱਕ ਮਹੀਨੇ ਦੇ ਵਿੱਚ ਹੀ ਪੂਰਾ ਵਧੀਆ ਕੰਮ ਚੱਲ ਪਿਆ। ਉਹਦੇ ਨਾਲ ਨਾਲ ਪਾਲੋ ਨੇ ਲਾਲੀ ਨੂੰ ਸਲਾਹ ਦਿੱਤੀ ਕਿ ਹੁਣ ਤੂੰ ਟਿਫਨ ਸਰਵਿਸ ਦੇ ਨਾਲ ਨਾਲ ਥੋੜ੍ਹੀਆਂ ਬਹੁਤੀਆਂ ਮਠਿਆਈਆਂ ਵੀ ਬਣਾ ਕੇ ਵੇਚਿਆ ਕਰ। ਤੇ ਲਾਲੀ ਆ ਜਿਹੜੀ ਬਹੁਤ ਵਧੀਆ ਕੁੱਕ ਸੀ, ਇਸ ਕਰਕੇ ਉਹਨੇ ਮੱਠੀਆਂ ਤੇ ਬਿਸਕਿਟ ਵਗੈਰਾ ਬਣਾ ਕੇ ਵੇਚਣੇ ਸ਼ੁਰੂ ਕਰ ਦਿੱਤੇ। ਤੇ ਫਿਰ ਉਹਨੇ ਆਪਣੇ ਪਤੀ ਤੋਂ ਖਰਚਾ ਲੈਣ ਲਈ ਕੋਰਟ ਦੇ ਵਿੱਚ ਕੇਸ ਕਰ ਦਿੱਤਾ। ਉਹਦੀ ਸੱਸ ਇਹ ਤਾਂ ਚਾਹੁੰਦੀ ਨਹੀਂ ਸੀ ਕਿ ਲਾਲੀ ਤਲਾਕ ਲਵੇ, ਕਿਉਂਕਿ ਉਹਨੂੰ ਇਹ ਸੀ ਵੀ ਜੇ ਉਹਨੇ ਤਲਾਕ ਲਿਆ ਤਾਂ ਕੁੜੀਆਂ ਦਾ ਉਹ ਹਿੱਸਾ ਮੰਗੂਗੀ ਤੇ ਉਹਨੂੰ ਇਹ ਵੀ ਸੀ ਵੀ ਕੋਰਟ ਦੇ ਵਿੱਚੋਂ ਕਿੰਨਾ ਕੁ ਉਹ ਖਰਚਾ ਲੈ ਲੂਗੀ। ਪਰ ਲਾਲੀ ਸੋਚਦੀ ਸੀ ਕਿ ਜਿਹੜੀ ਜ਼ਮੀਨ ਹੈਗੀ ਆ, ਮੇਰਾ ਦਿਓਰ ਤੇ ਮੇਰੀ ਸੱਸ ਉਹਦੀ ਕਮਾਈ ਖਾਂਦੇ ਆ, ਵੀ ਮੇਰੇ ਘਰ ਵਾਲਾ ਤਾਂ ਸਿੱਧਰਾ ਗਾ, ਵੀ ਮੈਂ ਹਿੱਸਾ ਤਾਂ ਲਵਾਂ। ਇਸ ਕਰਕੇ ਉਹਨੇ ਕੋਰਟ ਦੇ ਵਿੱਚ ਕੇਸ ਕਰ ਦਿੱਤਾ। ਕੇਸ ਕਰਤਾ, ਉਸ ਤੋਂ ਬਾਅਦ ਉਹ ਤਰੀਕਾਂ ਭੁਗਤਦੀ, ਉੱਧਰੋਂ ਆਪਣਾ ਕੰਮ ਕਰਦੀ। ਇੱਧਰ ਲਾਲੀ ਦਾ ਕੰਮ ਆ ਜਿਹੜਾ ਬਹੁਤ ਵਧੀਆ ਚੱਲ ਪਿਆ ਸੀ। ਉਹਨੇ ਆਪਣੀਆਂ ਬੱਚੀਆਂ ਵਧੀਆ ਸਕੂਲ ਦੇ ਵਿੱਚ ਪੜ੍ਹਨ ਲਾਤੀਆਂ ਸੀ, ਪਰ ਉਹਨੂੰ ਦਿੱਕਤ ਸੀ ਆਉਣ ਜਾਣ ਦੀ। ਤੇ ਹੌਲੀ ਹੌਲੀ ਉਹਨੇ ਗੱਡੀ ਸਿੱਖ ਲਈ। ਗੱਡੀ ਸਿੱਖ ਕੇ ਉਹਨੇ ਇੱਕ ਸਸਤੀ ਜਿਹੀ ਗੱਡੀ ਖਰੀਦ ਲਈ, ਕਿਉਂਕਿ ਉਹਨੂੰ ਕੋਰਟ ਵੀ ਜਾਣਾ ਪੈਂਦਾ ਸੀ ਤੇ ਹੋਰ ਆਪਣੇ ਜਿਹੜਾ ਉਹਨੇ ਘਰੇ ਹੋਟਲ ਬਣਾਇਆ ਸੀ ਉਹਦੇ ਕੰਮ ਵਾਸਤੇ ਕਿਤੇ ਨਾ ਕਿਤੇ ਜਾਣਾ ਪੈਂਦਾ ਸੀ। ਤੇ ਉਹਨੂੰ ਪਤਾ ਸੀ ਕਿ ਜ਼ਿੰਦਗੀ ਹੈ ਜਿਹੜੀ ਮੈਂ ਇਕੱਲੀ ਨੇ ਕੱਢਣੀ ਆ ਤੇ ਵੀ ਮੈਨੂੰ ਆਤਮ ਨਿਰਭਰ ਹੋਣਾ ਪਊਗਾ। ਇੱਕ ਦਿਨ ਉਹ ਟਿਫਨ ਸਰਵਿਸ ਦੇ ਕੰਮ ਦੇ ਵਿੱਚ ਲੇਟ ਹੋ ਜਾਂਦੀ ਆ ਤੇ ਜਦੋਂ ਉਹਨੂੰ ਯਾਦ ਆਉਂਦਾ ਵੀ ਅੱਜ ਤਾਂ ਕੋਰਟ ਦੇ ਵਿੱਚ ਪੇਸ਼ੀ ਸੀ, ਉਹ ਕਾਹਲੀ ਕਾਹਲੀ ਨਾਲ ਜਾਂਦੀ ਆ। ਗੱਡੀ ਤੋਂ ਉਤਰ ਕੇ ਜਦੋਂ ਉਹ ਕੋਰਟ ਰੂਮ ਵੱਲ ਜਾਂਦੀ ਆ ਤਾਂ ਜਾਂਦੇ ਜਾਂਦੇ ਇੱਕ ਮੁੰਡੇ ਨਾਲ ਉਹ ਟਕਰਾ ਜਾਂਦੀ ਆ ਤੇ ਉਹਦੇ ਹੱਥ ਦੇ ਵਿੱਚ ਜਿਹੜੇ ਕਾਗਜ਼ ਫੜੇ ਹੁੰਦੇ ਆ ਉਹ ਡਿੱਗ ਪੈਂਦੇ ਆ। ਜਦੋਂ ਉਹ ਕਾਗਜ਼ ਚੁੱਕਣ ਲੱਗਦੀ ਆ ਤਾਂ ਉਹ ਮੁੰਡਾ ਵੀ ਉਹਦੇ ਕੋਲ ਬਹਿ ਜਾਂਦਾ ਤੇ ਉਹਨੂੰ ਸੌਰੀ ਕਹਿੰਦਾ, ਕਿਉਂਕਿ ਉਹਨੂੰ ਇਹ ਸੀ ਕਿ ਮੇਰੇ ਵਿੱਚ ਵੱਜ ਕੇ ਇਹਦੇ ਕਾਗਜ਼ ਡਿੱਗੇ ਆ। ਜਦੋਂ ਉਹ ਇੱਕ ਦੂਜੇ ਵੱਲ ਵੇਖਦੇ ਆ ਤਾਂ ਲਾਲੀ ਹੈਰਾਨ ਰਹਿ ਜਾਂਦੀ ਆ। ਉਹ ਮੁੰਡਾ ਕੋਈ ਹੋਰ ਨਹੀਂ, ਉਹਦੇ ਸਕੂਲ ਦਾ ਹੀ ਮੁੰਡਾ ਸੀ ਜਿਹਦਾ ਨਾਮ ਸੂਰਜ ਸੀ। ਸੂਰਜ ਲਾਲੀ ਤੋਂ 3-4 ਸਾਲ ਵੱਡਾ ਸੀ ਤੇ ਉਹ ਤੋਂ 2 ਕਲਾਸਾਂ ਅੱਗੇ ਪੜ੍ਹਦਾ ਸੀ। ਉਹ ਵਧੀਆ ਇੱਕ ਦੂਜੇ ਨੂੰ ਜਾਣਦੇ ਸੀ, ਪਰ ਲਾਲੀ ਆਮ 2-4 ਗੱਲਾਂ ਕਰਕੇ ਉਹਦੇ ਨਾਲ ਚਲੀ ਜਾਂਦੀ ਹੈ, ਕਹਿੰਦੀ ਹੈ ਮੈਂ ਕੋਰਟ ਜਾ ਰਹੀ ਹਾਂ, ਮੈਂ ਲੇਟ ਹੋ ਜਾਊਂਗੀ।
ਜਦੋਂ ਲਾਲੀ ਅੰਦਰੋਂ ਕੋਰਟ ਰੂਮ ਚੋਂ ਵਾਪਸ ਆਉਂਦੀ ਹੈ ਤਾਂ ਸੂਰਜ ਉੱਥੇ ਹੀ ਬੈਠਾ ਸੀ ਤੇ ਲਾਲੀ ਨੂੰ ਕਹਿੰਦਾ ਵੀ ਚਲੋ ਚਾਹ ਪੀਏ। ਲਾਲੀ ਵੀ ਉਹਨੂੰ ਜਾਣਦੀ ਸੀ, ਇਸ ਕਰਕੇ ਉਹ ਉਹਦੇ ਨਾਲ ਚਾਹ ਪੀਣ ਚਲੀ ਗਈ। ਉਸ ਤੋਂ ਬਾਅਦ ਗੱਲਾਂ ਬਾਤਾਂ ਕਰਨ ਲੱਗ ਗਏ। ਸੂਰਜ ਨੇ ਪੁੱਛਿਆ ਕਿ ਤੂੰ ਇੱਥੇ ਕਿਵੇਂ? ਪਰ ਲਾਲੀ ਗੱਲ ਲੁਕਾਉਂਦੀ ਹੋਈ ਬੋਲੀ, ਨਹੀਂ, ਮੈਨੂੰ ਥੋੜ੍ਹਾ ਜਿਹਾ ਕੰਮ ਸੀ। ਤੇ ਉਸ ਤੋਂ ਬਾਅਦ ਲਾਲੀ ਜਿਹੜੀ ਚਲੀ ਜਾਂਦੀ ਆ। ਸੂਰਜ ਸੋਚਦਾ ਵੀ ਲਾਲੀ ਨੂੰ ਕੋਰਟ ਦੇ ਵਿੱਚ ਕੀ ਕੰਮ ਸੀ। ਜਦੋਂ ਲਾਲੀ ਸੂਰਜ ਨੂੰ ਇਹ ਪੁੱਛਦੀ ਸੀ ਕਿ ਤੁਸੀਂ ਇੱਥੇ ਕਿਵੇਂ, ਤਾਂ ਸੂਰਜ ਦੱਸਦਾ ਕਿ ਪੜ੍ਹਾਈ ਕਰਨ ਤੋਂ ਬਾਅਦ ਮੇਰੇ ਪਾਪਾ ਦੀ ਮੌਤ ਹੋ ਗਈ ਸੀ ਤੇ ਮੈਂ ਤੇ ਮੇਰੀ ਮਾਂ ਇੱਥੇ ਸ਼ਹਿਰ ਦੇ ਵਿੱਚ ਆ ਕੇ ਰਹਿਣ ਲੱਗ ਗਏ ਸੀ। ਮੈਂ ਵਧੀਆ ਪੜ੍ਹਿਆ ਤੇ ਉਸ ਤੋਂ ਬਾਅਦ ਮੈਂ ਵਕਾਲਤ ਦੀ ਡਿਗਰੀ ਕਰ ਲਈ ਤੇ ਹੁਣ ਮੈਂ ਪ੍ਰੈਕਟਿਸ ਕਰ ਰਿਹਾ। ਤਾਂ ਉਹਨੂੰ ਕਹਿੰਦੀ ਹੈ ਕਿ ਵਧੀਆ ਗੱਲ ਆ, ਚਲੋ ਹਨਾ ਤੁਸੀਂ ਲਾਈਫ ਦੇ ਵਿੱਚ ਸੈੱਟ ਹੋ ਗਏ। ਦੋਨੋਂ ਦੁਆ ਸਲਾਮ ਕਰਨ ਤੋਂ ਬਾਅਦ ਆਪੋ ਆਪਣੇ ਰਾਹ ਪੈ ਜਾਂਦੇ ਆ ਤੇ ਆ ਕੇ ਲਾਲੀ ਪਾਲੋ ਨੂੰ ਦੱਸਦੀ ਆ ਵੀ ਮੈਨੂੰ ਸੂਰਜ ਮਿਲਿਆ ਸੀ। ਤਾਂ ਪਾਲੋ ਆ ਜਿਹੜੀ ਉਹ ਲਾਲੀ ਨੂੰ ਕਹਿੰਦੀ ਆ ਕਿ ਸੂਰਜ ਰਿਸ਼ਤੇਦਾਰੀ ਦੇ ਵਿੱਚੋਂ ਮੇਰਾ ਭਰਾ ਲੱਗਦਾ, ਤੈਨੂੰ ਕਿਵੇਂ ਮਿਲਿਆ? ਤਾਂ ਉਹ ਦੱਸਦੀ ਆ ਕਿ ਉਹ ਵਕਾਲਤ ਕਰਨ ਲਈ ਇਸ ਸ਼ਹਿਰ ਦੇ ਵਿੱਚ ਆਇਆ ਗਾ। ਤੇ ਉਹ ਪੁੱਛਦੀ ਆ ਕਿ ਸੂਰਜ ਨੂੰ ਤੂੰ ਕਿਵੇਂ ਜਾਣਦੀ ਆ? ਉਹ ਕਹਿੰਦੀ ਵੀ ਸਾਡੇ ਰਿਸ਼ਤੇਦਾਰੀ ਦੇ ਵਿੱਚੋਂ ਭਰਾ ਗਾ। ਤੇ ਉਹਨੂੰ ਪੁੱਛਦੀ ਆ ਕਿ ਉਹਨੇ ਵਿਆਹ ਕਰਾਇਆ? ਤਾਂ ਪਾਲੋ ਦੱਸਦੀ ਆ ਕਿ ਉਹਨੇ ਵਿਆਹ ਕਰਵਾਇਆ ਸੀ, ਪਰ ਉਹਦੀ ਜਿਹੜੀ ਪਤਨੀ ਸੀ ਉਹ ਬਹੁਤ ਜ਼ਿਆਦਾ ਤੇਜ਼ ਸੀ। ਹੌਲੀ ਹੌਲੀ ਉਹਨੇ ਸਾਰਾ ਕੁਝ ਆਪਣੀ ਮੁੱਠੀ ਦੇ ਵਿੱਚ ਕਰ ਲਿਆ ਤੇ ਉਹ ਸੂਰਜ ਨੂੰ ਤੇ ਉਹਦੀ ਮਾਂ ਨੂੰ ਚੰਗਾ ਨਹੀਂ ਸਮਝਦੀ ਸੀ। ਉਸ ਤੋਂ ਬਾਅਦ ਉਹਨੇ ਇਹਦੀ ਮਾਂ ਤੇ ਘਟੀਆ ਇਲਜ਼ਾਮ ਲਾ ਕੇ ਆਪਣਾ ਜਿਹੜਾ ਘਰ ਤੋੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਸੂਰਜ ਦੇ ਰਹਿਣਾ ਨਹੀਂ ਚਾਹੁੰਦੀ ਸੀ। ਉਸ ਤੋਂ ਬਾਅਦ ਇਹਨਾਂ ਦੋਨਾਂ ਦਾ ਤਲਾਕ ਹੋ ਗਿਆ। ਤੇ ਪਰ ਕਹਿੰਦੇ ਹੁੰਦੇ ਆ ਕਿ ਜੇ ਕੋਈ ਮਾੜਾ ਆ ਜੇ ਤਾਂ ਬੰਦੇ ਦੀ ਬਦਨਾਮੀ ਹੋ ਜਾਂਦੀ ਆ। ਇਸ ਬਦਨਾਮੀ ਤੋਂ ਡਰਦਾ ਸੂਰਜ ਆ ਜਿਹੜਾ ਉਹ ਕਦੇ ਕਿਸੇ ਸ਼ਹਿਰ 'ਚ ਜਾਂਦਾ, ਕਦੇ ਕਿਸੇ 'ਚ, ਕਿਉਂਕਿ ਜਿੱਥੇ ਲੋਕ ਉਹਦੀਆਂ ਗੱਲਾਂ ਕਰਨ ਲੱਗ ਜਾਂਦੇ ਆ, ਜਾਣ ਪਛਾਣ ਹੋ ਜਾਂਦੀ ਆ, ਫਿਰ ਸੂਰਜ ਉੱਥੇ ਰਹਿੰਦਾ ਨਹੀਂ, ਉਹਨੂੰ ਬੇਸ਼ਰਮੀ ਆਉਂਦੀ ਆ। ਇਹ ਸੁਣ ਕੇ ਲਾਲੀ ਨੂੰ ਬਹੁਤ ਧੱਕਾ ਲੱਗਦਾ ਤੇ ਪਾਲੋ ਆ ਜਿਹੜੀ ਇਸ ਸ਼ਾਮ ਨੂੰ ਸੂਰਜ ਨੂੰ ਫੋਨ ਕਰਦੀ ਆ, ਉਹਨੂੰ ਕਹਿੰਦੀ ਆ ਕਿ ਤੈਨੂੰ ਲਾਲੀ ਮਿਲੀ ਸੀ ਹਨਾ। ਤਾਂ ਸੂਰਜ ਪਾਲੋ ਤੋਂ ਲਾਲੀ ਬਾਰੇ ਪੁੱਛਦਾ। ਪਾਲੋ ਲਾਲੀ ਬਾਰੇ ਸਾਰਾ ਕੁਝ ਸੂਰਜ ਨੂੰ ਦੱਸ ਦਿੰਦੀ ਆ ਤੇ ਸੂਰਜ ਨੂੰ ਬੜੀ ਹਮਦਰਦੀ ਹੁੰਦੀ ਆ ਕਿ ਅੱਛਾ ਇਹੋ ਜਿਹੀ ਗੱਲ ਆ ਗਈ ਵੀ ਇੰਨੀ ਮਾੜੀ ਹੋਈ ਉਹਦੇ ਨਾਲ। ਪਾਲੋ ਕਹਿੰਦੀ ਹਾਂ। ਫਿਰ ਉਸ ਤੋਂ ਬਾਅਦ ਪਾਲੋ ਲਾਲੀ ਨੂੰ ਇਹ ਸੁਝਾਅ ਦਿੰਦੀ ਆ ਕਿ ਜੇ ਤੂੰ ਕੇਸ ਜਿੱਤਣਾ ਚਾਹੁੰਦੀ ਆ ਤਾਂ ਤੂੰ ਸੂਰਜ ਨੂੰ ਵਕੀਲ ਕਰ ਲਾ, ਵੀ ਸੂਰਜ ਬਹੁਤ ਵਧੀਆ ਵਕੀਲ ਆ, ਤੈਨੂੰ ਤੇਰਾ ਹੱਕ ਦਵਾ ਦੂ। ਪਹਿਲਾਂ ਤਾਂ ਲਾਲੀ ਮਨਾ ਕਰਦੀ ਆ, ਪਰ ਪਾਲੋ ਦੇ ਮਨਾਉਣ ਤੇ ਉਹ ਮੰਨ ਜਾਂਦੀ ਆ ਤੇ ਪਾਲੋ ਸੂਰਜ ਨਾਲ ਗੱਲ ਕਰਕੇ ਲਾਲੀ ਦਾ ਜਿਹੜਾ ਕੇਸ ਆ ਉਹ ਸੂਰਜ ਨੂੰ ਦੇ ਦਿੰਦੀ ਆ। ਕੇਸ ਦੇਣ ਤੋਂ ਬਾਅਦ ਸੂਰਜ ਆ ਜਿਹੜਾ ਉਹ ਲਾਲੀ ਨੂੰ ਸਾਰੀ ਘਟਨਾ ਬਾਰੇ ਪੁੱਛਦਾ ਵੀ ਕਾਹਦਾ ਕੇਸ ਕਰਨਾ, ਕੀ ਗੱਲ ਆ ਹਨਾ, ਕਿਉਂਕਿ ਵਕੀਲ ਨੂੰ ਸਾਰਾ ਕੁਝ ਪਤਾ ਹੋਊਗਾ ਫੇਰ ਹੀ ਉਹ ਕੇਸ ਲੜੂਗਾ। ਤਾਂ ਲਾਲੀ ਆ ਜਿਹੜੀ ਉਹ ਪਾਲੋ ਦੇ ਸਾਹਮਣੇ ਆਪਣੇ ਨਾਲ ਹੋਈਆਂ ਬੀਤੀਆਂ ਸਾਰੀਆਂ ਦੱਸ ਦਿੰਦੀ ਆ ਤੇ ਸੂਰਜ ਉਹਦੇ ਨਾਲ ਵਾਅਦਾ ਕਰਦਾ ਕਿ ਮੈਂ ਇਹ ਕੇਸ ਆ ਜਿਹੜਾ ਜਿਤਵਾ ਕੇ ਰਹੂੰਗਾ। ਉਸ ਤੋਂ ਬਾਅਦ ਉਹਨਾਂ ਦੀ ਜਾਣ ਪਛਾਣ ਆ ਜਿਹੜੀ ਉਹ ਵੱਧ ਜਾਂਦੀ ਆ। ਕੋਰਟ ਦੇ ਵਿੱਚ ਵੀ ਉਹ ਇਕੱਠੇ ਰਹਿੰਦੇ, ਜਦੋਂ ਪੇਸ਼ੀ ਤੇ ਜਾਂਦੀ ਗੱਲਾਂ ਬਾਤਾਂ ਕਰਦੇ, ਕਿਉਂਕਿ ਪਹਿਲਾਂ ਵੀ ਉਹ ਵਧੀਆ ਇੱਕ ਦੂਜੇ ਨੂੰ ਜਾਣਦੇ ਸੀ।
ਜਦੋਂ ਇਸ ਗੱਲ ਦਾ ਲਾਲੀ ਦੀ ਸੱਸ ਨੂੰ ਪਤਾ ਲੱਗਦਾ ਤਾਂ ਉਹਨੂੰ ਆਪਣੇ ਆਪ ਨੂੰ ਚੰਗਾ ਤੇ ਲਾਲੀ ਨੂੰ ਮਾੜਾ ਸਾਬਤ ਕਰਨ ਦਾ ਮੌਕਾ ਮਿਲ ਜਾਂਦਾ। ਉਹ ਲਾਲੀ ਨੂੰ ਭੰਡਣਾ ਸ਼ੁਰੂ ਕਰਦੀ ਆ ਕਿ ਜਿਹੜਾ ਵਕੀਲ ਉਹਨੇ ਕੀਤਾ ਹੋਇਆ ਉਹ ਉਹਦੇ ਨਾਲ ਗਲਤ ਆ, ਉਹ ਕਰੈਕਟਰਲੈਸ ਆ, ਇਸ ਕਰਕੇ ਉਹ ਮੇਰੇ ਘਰ ਨਹੀਂ ਰਹੀ। ਜਦੋਂ ਲਾਲੀ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਸੂਰਜ ਤੋਂ ਪਾਸਾ ਵੱਟਣਾ ਸ਼ੁਰੂ ਕਰ ਦਿੰਦੀ ਆ। ਸੂਰਜ ਪਾਲੋ ਨੂੰ ਪੁੱਛਦਾ ਕਿ ਲਾਲੀ ਨੂੰ ਕੀ ਗੱਲ ਆ ਵੀ ਉਹ ਮੈਨੂੰ ਬੁਲਾਉਂਦੀ ਨਹੀਂ, ਤਾਂ ਪਾਲੋ ਆ ਜਿਹੜੀ ਸੂਰਜ ਨੂੰ ਸਾਰੀ ਗੱਲ ਸੱਚ ਦੱਸ ਦਿੰਦੀ ਆ ਕਿ ਲਾਲੀ ਦੀ ਸੱਸ ਇਸ ਤਰ੍ਹਾਂ ਇਲਜ਼ਾਮ ਲਾਉਂਦੀ ਆ ਵੀ ਇਸੇ ਕਰਕੇ ਉਹ ਤੈਨੂੰ ਬੁਲਾਉਂਦੀ ਨਹੀਂ। ਪਾਲੋ ਦੇ ਮੂੰਹੋਂ ਇਹ ਗੱਲ ਸੁਣ ਕੇ ਸੂਰਜ ਨੂੰ ਲਾਲੀ ਦੇ ਪ੍ਰਤੀ ਹਮਦਰਦੀ ਹੁੰਦੀ ਆ ਤੇ ਉਹ ਵੀ ਉਹਨੂੰ ਬੁਲਾਉਣਾ ਘਟਾ ਦਿੰਦਾ, ਪਰ ਉਹ ਸੋਚਦਾ ਕਿ ਲਾਲੀ ਦੀ ਜ਼ਿੰਦਗੀ ਦੇ ਵਿੱਚ ਕਿੰਨੇ ਦੁੱਖ ਲਿਖੇ ਨੇ। ਚਲੋ ਹੌਲੀ ਹੌਲੀ ਸਮਾਂ ਗੁਜ਼ਰਦਾ ਜਾਂਦਾ ਤੇ ਲਾਲੀ ਜਿਹੜੀ ਉਹ ਕੇਸ ਜਿੱਤ ਜਾਂਦੀ ਆ ਤੇ ਜਿਹੜੀ ਕੋਰਟ ਆ ਉਹ ਲਾਲੀ ਦੀ ਸੱਸ ਨੂੰ ਕਹਿੰਦੀ ਆ ਕਿ ਤੁਹਾਨੂੰ ਲਾਲੀ ਨੂੰ ਖਰਚਾ ਦੇਣਾ ਹੀ ਪਊਗਾ। ਉਹਦੀ ਸੱਸ ਆ ਜਿਹੜੀ ਉਹ ਖਰਚਾ ਤਾਂ ਦਿੰਦੀ ਆ, ਪਰ ਓਨਾ ਨਹੀਂ ਦਿੰਦੀ ਜਿੰਨਾ ਕੋਰਟ ਨੇ ਕਿਹਾ ਸੀ। ਇੱਧਰ ਲਾਲੀ ਦਾ ਜਿਹੜਾ ਕੰਮ ਆ ਉਹ ਬਹੁਤ ਵਧੀਆ ਚੱਲ ਪੈਂਦਾ, ਕਿਉਂਕਿ ਉਹਨੇ ਕੈਟਰਿੰਗ ਦਾ ਕੰਮ ਕੀਤਾ, ਨਾਲ ਉਹਨੇ ਮੁੰਡੇ ਰੱਖ ਲਏ ਦੋ ਤਿੰਨ ਕੰਮ ਕਰਨ ਲਈ। ਉਹਦੀ ਡਿਮਾਂਡ ਇੰਨੀ ਵੱਧ ਗਈ ਕਿ ਪੂਰੇ ਸ਼ਹਿਰ ਦੇ ਵਿੱਚ ਉਹਦੀ ਟਿਫਨ ਸਰਵਿਸ ਤੇ ਮਠਿਆਈ ਆ ਜਿਹੜੀ ਉਹ ਬਣਨ ਲੱਗੀ। ਉਸ ਤੋਂ ਬਾਅਦ ਲਾਲੀ ਨੇ ਹੋਰ ਵੀ ਕੰਮ ਵਧਾ ਲਿਆ। ਇੱਕ ਦਿਨ ਲਾਲੀ ਨੂੰ ਇੱਕ ਚਿੱਠੀ ਆਈ ਤੇ ਉਹਦੇ ਵਿੱਚ ਲਿਖਿਆ ਸੀ ਕਿ ਪਰਸੋਂ ਸ਼ਹਿਰ ਦੇ ਇੱਕ ਰੈਸਟੋਰੈਂਟ ਦੇ ਵਿੱਚ ਸ਼ਹਿਰ ਦੇ ਜਿਹੜੇ ਚੁਣਿੰਦਾ ਲੋਕ ਨੇ ਉਹਨਾਂ ਦੀਆਂ ਜਿਹੜੀਆਂ ਡਿਸ਼ਜ਼ ਨੇ ਉਹਨਾਂ ਦਾ ਕੰਪੀਟੀਸ਼ਨ ਹੋਣਾ ਤੇ ਤੁਸੀਂ ਵੀ ਮਤਲਬ ਅਪਲਾਈ ਕੀਤਾ ਤੇ ਤੁਸੀਂ ਟਾਈਮ ਨਾਲ ਪਹੁੰਚ ਜਿਓ। ਪਰ ਲਾਲੀ ਸੋਚਦੀ ਹੈ ਵੀ ਮੈਂ ਤਾਂ ਕਿਸੇ ਕੰਪੀਟੀਸ਼ਨ ਲਈ ਅਪਲਾਈ ਨਹੀਂ ਕੀਤਾ, ਵੀ ਮੇਰਾ ਹੈ ਨਾ ਵੀ ਮੈਂ ਕਿਵੇਂ ਕਰੂੰਗੀ। ਫਿਰ ਉਹ ਪਾਲੋ ਨੂੰ ਪੁੱਛਦੀ ਹੈ ਕਿ ਪਾਲੋ, ਮੈਂ ਤਾਂ ਅਪਲਾਈ ਨਹੀਂ ਕੀਤਾ ਸੀ, ਮੈਨੂੰ ਕਾਲ ਆਈ ਆ। ਤਾਂ ਪਾਲੋ ਸਮਝ ਜਾਂਦੀ ਆ ਕਿਉਂਕਿ ਇਹ ਐਪਲੀਕੇਸ਼ਨ ਸੂਰਜ ਵੱਲੋਂ ਦਿੱਤੀ ਗਈ ਸੀ। ਜਦੋਂ ਲਾਲੀ ਸੂਰਜ ਨੂੰ ਪੁੱਛਦੀ ਆ ਤਾਂ ਉਹ ਕਹਿੰਦਾ ਵੀ ਹਾਂ, ਤੂੰ ਕਰ ਸਕਦੀ ਆ। ਲਾਲੀ ਕਹਿੰਦੀ ਤੂੰ ਮੈਨੂੰ ਪੁੱਛੇ ਬਿਨਾਂ ਫਾਰਮ ਭਰਤੇ, ਵੀ ਕੀ ਪਤਾ ਹਨਾ, ਮੈਨੂੰ ਤਾਂ ਡਿਸ਼ ਬਾਰੇ ਜਾਣਕਾਰੀ ਵੀ ਨਹੀਂ। ਤਾਂ ਸੂਰਜ ਉਹਨੂੰ ਕਹਿੰਦਾ ਵੀ ਤੂੰ ਕਰ ਲਵੇਂਗੀ, ਉਹਨੂੰ ਸਾਰੀ ਜਾਣਕਾਰੀ ਦੇ ਦਿੰਦਾ ਵੀ ਕਿਹੜੀਆਂ-ਕਿਹੜੀਆਂ ਡਿਸ਼ ਉੱਥੇ ਬਣਾਉਣੀਆਂ ਨੇ। ਚਲੋ ਲਾਲੀ ਆ ਜਿਹੜੀ ਉਸ ਮੁਕਾਬਲੇ ਦੇ ਵਿੱਚ ਜਾਂਦੀ ਆ ਤੇ ਉਹ ਮੁਕਾਬਲਾ ਜਿਹੜਾ ਜਿੱਤ ਜਾਂਦੀ ਆ। 1 ਕਰੋੜ 1 ਲੱਖ ਰੁਪਇਆ ਤੇ ਬਹੁਤ ਸਾਰੇ ਹੋਰ ਉਹਨੂੰ ਗਿਫਟ ਮਿਲਦੇ ਆ। ਇਹਦੇ ਨਾਲ ਲਾਲੀ ਦੀ ਹੋਰ ਵੀ ਬੱਲੇ ਬੱਲੇ ਹੋ ਜਾਂਦੀ ਆ। ਹੁਣ ਇੱਕ ਵੱਡੀ ਕੰਪਨੀ ਨੇ ਲਾਲੀ ਨੂੰ ਕੰਟਰੈਕਟ ਦਿੱਤਾ, ਕਰੋੜਾਂ ਰੁਪਏ ਦਾ ਪ੍ਰੋਜੈਕਟ ਆ ਜਿਹੜਾ ਉਹ ਲਾਲੀ ਦੇ ਹੱਥਾਂ ਵਿੱਚ ਆ ਗਿਆ ਤੇ ਲਾਲੀ ਬਹੁਤ ਵਧੀਆ ਸ਼ਹਿਰ ਦੀ ਚੁਣਿੰਦਾ ਰੈਸਟੋਰੈਂਟ ਜਿਹੜੇ ਮਾਲਕ ਨੇ ਉਹਨਾਂ ਦੇ ਵਿੱਚ ਆਉਣ ਲੱਗੀ। ਜਦੋਂ ਕੋਈ ਬੰਦਾ ਮਿਹਨਤ ਕਰਦਾ, ਇਮਾਨਦਾਰੀ ਨਾਲ ਮਿਹਨਤ ਕਰਦਾ ਤਾਂ ਉਹ ਜ਼ਰੂਰ ਕਾਮਯਾਬ ਹੁੰਦਾ ਤੇ ਲਾਲੀ ਨੂੰ ਹੁਣ ਬਹੁਤ ਹੌਸਲਾ ਸੀ ਕਿਉਂਕਿ ਉਹ ਪਾਲੋ ਤੇ ਸੂਰਜ ਦੇ ਸਹਿਯੋਗ ਨਾਲ ਵਧੀਆ ਇੱਕ ਕੈਟਰਿੰਗ ਜਿਹੜਾ ਕਰਦੀ ਸੀ ਤੇ ਸ਼ਹਿਰ ਦੇ ਵਿੱਚ ਉਹਦਾ ਨਾਮ ਹੋ ਗਿਆ ਸੀ। ਉਧਰੋਂ ਸੂਰਜ ਦੀ ਜਿਹੜੀ ਮਾਂ ਗੀ, ਉਹ ਲਾਲੀ ਨੂੰ ਮਿਲਦੀ ਆ, ਉਹਦੀਆਂ ਬੇਟੀਆਂ ਨੂੰ ਮਿਲਦੀ ਆ, ਤਾਂ ਸੂਰਜ ਦੀ ਮਾਂ ਨੂੰ ਲਾਲੀ ਵਧੀਆ ਲੱਗਦੀ ਆ। ਉਹਨਾਂ ਦਾ ਇੱਕ ਦੂਜੇ ਦੇ ਘਰ ਆਉਣਾ ਜਾਣਾ ਸੀ। ਲਾਲੀ ਕੁਝ ਨਾ ਕੁਝ ਬਣਾਉਂਦੀ ਤਾਂ ਸੂਰਜ ਤੇ ਉਹਦੀ ਮਾਂ ਲਈ ਭੇਜ ਦਿੰਦੀ। ਸੂਰਜ ਦੀ ਮਾਂ ਜਿਹੜੀ ਲਾਲੀ ਦੀਆਂ ਬੇਟੀਆਂ ਨੂੰ ਬਹੁਤ ਪਿਆਰ ਕਰਦੀ। ਜਦੋਂ ਕਦੇ ਉਹਦਾ ਦਿਲ ਨਾ ਲੱਗਦਾ ਤਾਂ ਉਹ ਲਾਲੀ ਦੀਆਂ ਬੇਟੀਆਂ ਨੂੰ ਆਪਣੇ ਘਰ ਲੈ ਜਾਂਦੀ, ਕਿਉਂਕਿ ਸੂਰਜ ਤੇ ਲਾਲੀ ਜਿੱਥੇ ਰਹਿੰਦੇ ਸੀ, ਉਹਨਾਂ ਦੇ ਘਰ ਦੀ ਦੋ ਗਲੀਆਂ ਛੱਡ ਕੇ ਵਿੱਥ ਸੀ, ਬਾਹਲੀ ਦੂਰ ਨਹੀਂ ਸੀਗਾ। ਪਾਲੋ ਇੱਕ ਦਿਨ ਸੂਰਜ ਨੂੰ ਕਹਿੰਦੀ ਆ ਕਿ ਸੂਰਜ, ਵੀ ਤੂੰ ਚਾਹੇ ਤਾਂ ਹਨਾ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰ ਸਕਦਾ, ਤੂੰ ਲਾਲੀ ਨਾਲ ਵਿਆਹ ਕਰਵਾ ਲਾ। ਤਾਂ ਉਹ ਕਹਿੰਦਾ ਵੀ ਮੈਂ ਤਾਂ ਲਾਲੀ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ, ਕੀ ਉਹ ਮੰਨੂਗੀ? ਉਹ ਕਹਿੰਦੀ ਵੀ ਮੈਂ ਉਹਨੂੰ ਮਨਾ ਲੂੰਗੀ। ਪਾਲੋ ਲਾਲੀ ਨੂੰ ਕਹਿੰਦੀ ਆ ਕਿ ਕੀ ਤੈਨੂੰ ਪਤਾ ਕਿ ਸੂਰਜ ਤੈਨੂੰ ਉਸ ਦਿਨ ਤੋਂ ਪਸੰਦ ਕਰਦਾ ਜਦੋਂ ਆਪਾਂ ਇਕੱਠੇ ਪੜ੍ਹਦੇ ਹੁੰਦੇ ਸੀ, ਪਰ ਤੇਰੀ ਇੱਜ਼ਤ ਤੇ ਕੋਈ ਦਾਗ ਨਾ ਲੱਗੇ ਇਸ ਕਰਕੇ ਉਹਨੇ ਇਹ ਗੱਲ ਲੁਕੋ ਕੇ ਰੱਖੀ ਸੀ, ਵੀ ਹੁਣ ਉਹ ਵੀ ਇਕੱਲਾ ਤੇ ਤੂੰ ਵੀ ਇਕੱਲੀ ਆ, ਵੀ ਤੂੰ ਉਹਦੇ ਨਾਲ ਵਿਆਹ ਕਰਾ ਲਾ। ਤਾਂ ਲਾਲੀ ਉਹਨੂੰ ਕਹਿੰਦੀ ਹੈ ਕਿ ਪਾਲੋ, ਮੇਰੀ ਸੱਸ ਨੇ ਮੇਰੇ ਤੇ ਪਹਿਲਾਂ ਹੀ ਇਲਜ਼ਾਮ ਲਾਇਆ ਹੋਇਆ, ਜੇ ਮੈਂ ਸੂਰਜ ਨਾਲ ਵਿਆਹ ਕਰਾ ਲਿਆ ਤਾਂ ਉਹਨੂੰ ਹੋਰ ਗੱਲਾਂ ਕਰਨ ਦਾ ਮੌਕਾ ਮਿਲੂ, ਵੀ ਮੈਂ ਇਹ ਕੁਝ ਨਹੀਂ ਚਾਹੁੰਦੀ, ਕਿਉਂਕਿ ਵੈਸੇ ਵੀ ਮੇਰਾ ਪਤੀ ਜਿਉਂਦਾ ਗਾ, ਉਹਦੀ ਮੌਤ ਨਹੀਂ ਹੋਈ। ਉਹ ਕਹਿੰਦੀ ਤੂੰ ਆਪਣੇ ਪਤੀ ਨੂੰ ਤਲਾਕ ਦੇ ਦੇ। ਤਾਂ ਲਾਲੀ ਕਹਿੰਦੀ ਵੀ ਨਹੀਂ, ਇਹ ਕਦੇ ਨਹੀਂ ਹੋ ਸਕਦਾ ਵੀ ਮੈਂ ਆਪਣੇ ਪਤੀ ਨੂੰ ਤਲਾਕ ਦੇਵਾਂ। ਚਲੋ ਹੌਲੀ ਹੌਲੀ ਹੋਰ ਸਮਾਂ ਗੁਜ਼ਰਦਾ। ਉਧਰੋਂ ਸੂਰਜ ਦੀ ਮਾਂ ਜਿਹੜੀ ਸੂਰਜ ਤੇ ਦਬਾਅ ਪਾਉਂਦੀ ਆ ਕਿ ਤੂੰ ਦੂਜਾ ਵਿਆਹ ਕਰਾ ਲਾ। ਉਹ ਵੀ ਚਾਹੁੰਦੀ ਸੀ ਕਿ ਮੈਂ ਲਾਲੀ ਨੂੰ ਆਪਣੀ ਨੂੰਹ ਬਣਾਵਾਂ, ਪਰ ਸੂਰਜ ਵੀ ਵਿਆਹ ਲਈ ਦਬਾਅ ਨਹੀਂ ਪਾ ਸਕਦਾ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਲਾਲੀ ਦਾ ਪਤੀ ਹੈ ਜਿਹੜਾ ਉਹ ਜਿਉਂਦਾ। ਇਸੇ ਤਰ੍ਹਾਂ ਚਲੋ ਜ਼ਿੰਦਗੀ ਲੰਘਦੀ ਆ, ਇੱਕ ਸਾਲ ਬੀਤ ਜਾਂਦਾ। ਉਧਰੋਂ ਜਿਹੜੀ ਲਾਲੀ ਦੀ ਸੱਸ ਆ, ਉਹ ਜਿਹੜਾ ਉਹਦਾ ਲਾਲੀ ਦਾ ਦਿਓਰ ਹੁੰਦਾ, ਉਹਦਾ ਵਿਆਹ ਕਰ ਲੈਂਦੀ ਆ। ਉਹਦੀ ਦਰਾਣੀ ਆ ਜਿਹੜੀ ਬਹੁਤ ਤੇਜ਼ ਸੁਭਾਅ ਦੀ ਹੁੰਦੀ ਆ। 2 ਕੁ ਮਹੀਨੇ ਤਾਂ ਉਹ ਠੀਕ ਰਹਿੰਦੀ ਆ ਤੇ ਉਸ ਤੋਂ ਬਾਅਦ ਉਹ ਆਪਣੀ ਸੱਸ ਦਾ ਬੁਰਾ ਹਾਲ ਕਰ ਦਿੰਦੀ ਆ। ਉਹ ਸਾਰੀ ਜ਼ਮੀਨ ਧੋਖੇ ਨਾਲ ਆਪਣੇ ਨਾਮ ਕਰਵਾ ਕੇ ਲਾਲੀ ਦੀ ਸੱਸ ਨੂੰ ਖਰੀਆਂ ਖੋਟੀਆਂ ਸੁਣਾਉਂਦੀ ਆ। ਤੇ ਇੱਕ ਦਿਨ ਲਾਲੀ ਦੀ ਸੱਸ ਨੂੰ ਜਦੋਂ ਪਤਾ ਲੱਗਦਾ ਵੀ ਮੇਰੀ ਛੋਟੀ ਨੂੰਹ ਨੇ ਸਾਰੀ ਜ਼ਮੀਨ ਜਾਇਦਾਦ ਆਪਣੇ ਨਾਂ ਕਰਾ ਲਈ, ਮੇਰੇ ਵੱਡੇ ਮੁੰਡੇ ਦੀ ਵੀ, ਤਾਂ ਉਹਨੂੰ ਸਦਮਾ ਲੱਗਦਾ ਤੇ ਉਹਨੂੰ ਅਧਰੰਗ ਹੋ ਜਾਂਦਾ। ਅਧਰੰਗ ਦੇ ਨਾਲ ਉਹ ਤੋਂ ਹੱਲਿਆ ਵੀ ਨਹੀਂ ਜਾਂਦਾ। ਥੋੜ੍ਹਾ ਜਿਹਾ ਟਾਈਮ ਤਾਂ ਲਾਲੀ ਦੀ ਦਰਾਣੀ ਉਹਦੀ ਸੰਭਾਲ ਕਰਦੀ ਆ, ਪਰ ਉਹ ਹੁਣ ਮੰਜੇ ਤੇ ਪਈ ਹਨਾ, ਉਹਦਾ ਟੋਇਲਟ ਬਾਥਰੂਮ ਵਿੱਚ ਨਿਕਲ ਜਾਂਦਾ ਸੀ ਤੇ ਇੰਨੀ ਗੰਦਗੀ ਕੌਣ ਸਾਫ਼ ਕਰਦਾ, ਵੈਸੇ ਵੀ ਉਹ ਚੱਕਵੇਂ ਸੁਭਾਅ ਦੀ ਸੀ। ਉਸ ਤੋਂ ਬਾਅਦ ਉਹ ਆਪਣੇ ਜੇਠ ਨੂੰ ਤੇ ਆਪਣੀ ਸੱਸ ਨੂੰ ਬਿਲਕੁਲ ਬੁਲਾਉਣਾ ਛੱਡ ਦਿੰਦੀ ਆ। ਆਪਣੇ ਘਰ ਵਾਲੇ ਨੂੰ ਲੈ ਕੇ ਉਹ ਕਿਤੇ ਹੋਰ ਘਰ ਲੈ ਲੈਂਦੀ ਆ। ਉਸ ਘਰ ਦੇ ਵਿੱਚ ਲਾਲੀ ਦੀ ਸੱਸ ਤੇ ਉਹਦੇ ਘਰ ਵਾਲਾ ਰਹਿ ਜਾਂਦੇ ਆ। ਲਾਲੀ ਦੀ ਸੱਸ ਦਾ ਬਹੁਤ ਬੁਰਾ ਹਾਲ ਹੁੰਦਾ ਤੇ ਉਹਦੇ ਘਰ ਵਾਲੇ ਦੀ ਦਿਮਾਗੀ ਹਾਲਤ ਵੀ ਦਿਨ ਬ ਦਿਨ ਵਿਗੜਦੀ ਜਾਂਦੀ ਆ। ਇੱਕ ਦਿਨ ਲਾਲੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਕਿ ਮੇਰੀ ਸੱਸ ਤੇ ਮੇਰੇ ਘਰ ਵਾਲਾ ਬਹੁਤ ਦੁਖੀ ਨੇ, ਤਾਂ ਉਹ ਪਾਲੋ ਨੂੰ ਕਹਿੰਦੀ ਆ ਕਿ ਤੂੰ ਮੇਰੇ ਨਾਲ ਚੱਲ। ਪਾਲੋ ਉਹਨੂੰ ਕਹਿੰਦੀ ਵੀ ਜਿਹੜੀ ਸੱਸ ਨੇ ਤੈਨੂੰ ਘਰੋਂ ਕੱਢਿਆ ਸੀ, ਤੂੰ ਉਹਦੇ ਕੋਲੇ ਜਾਣ ਨੂੰ ਕਹਿਣੀ ਆ? ਉਹ ਕਹਿੰਦੀ ਵੀ ਹਾਂ, ਮੈਂ ਜਾਣਾ ਚਾਹੁੰਦੀ ਆ। ਜਦੋਂ ਉਹ ਪਾਲੋ ਨੂੰ ਲੈ ਕੇ ਜਾਂਦੀ ਆ, ਵੇਖਦੀ ਆ ਕਿ ਉਹਦੀ ਸੱਸ ਜਿਹੜੇ ਕਮਰੇ 'ਚ ਪਈ ਸੀ ਉਹਦਾ ਬੁਰਾ ਹਾਲ ਹੋਇਆ ਹੁੰਦਾ, ਕਿਉਂਕਿ ਅਧਰੰਗ ਨਾਲ ਉਹ ਹੱਲ ਸਕਦੀ ਨਹੀਂ ਸੀਗੀ।
ਇੱਕ ਕਦਮ ਵੀ ਉਹ ਪੁੱਟ ਨਹੀਂ ਸੀ ਸਕਦੀ ਤੇ ਉਹਦੇ ਟਾਇਲਟ ਬਾਥਰੂਮ ਵਿੱਚ ਨਿਕਲਿਆ ਹੋਇਆ ਸੀ, ਮੱਖੀਆਂ ਜਿਹੜੀਆਂ ਭਿਣਕ ਰਹੀਆਂ ਸੀ, ਮੁਸ਼ਕ ਮਾਰ ਰਹੀ ਹੁੰਦੀ ਆ ਤੇ ਉਹਦੇ ਘਰ ਵਾਲਾ ਵੀ ਉੱਥੇ ਹੀ ਬੈਠਾ ਹੁੰਦਾ। ਉਹਨਾਂ ਦੀ ਇਹੋ ਜਿਹੀ ਹਾਲਤ ਵੇਖ ਕੇ ਲਾਲੀ ਆ ਜਿਹੜੀ, ਉਹਦਾ ਸਿਰ ਚਕਰਾ ਜਾਂਦਾ। ਫਿਰ ਉਹ ਕਿਸੇ ਨਾ ਕਿਸੇ ਤਰ੍ਹਾਂ ਹੈ ਨਾ ਨੱਕ ਬੰਨ੍ਹ ਕੇ ਆਪਣੀ ਸੱਸ ਦੀ ਸਫਾਈ ਕਰਦੀ ਆ ਤੇ ਉਸ ਤੋਂ ਬਾਅਦ ਉਹਨੂੰ ਗੱਡੀ ਦੇ ਵਿੱਚ ਬਿਠਾ ਕੇ ਤੇ ਆਪਣੇ ਘਰ ਵਾਲੇ ਨੂੰ ਗੱਡੀ 'ਚ ਬਿਠਾ ਕੇ ਘਰ ਲਿਆਉਂਦੀ ਆ। ਘਰ ਲਿਆ ਕੇ ਉਹ ਇੱਕ ਨਰਸ ਨੂੰ ਆਪਣੀ ਸੱਸ ਦੀ ਸੰਭਾਲ ਲਈ ਰੱਖ ਦਿੰਦੀ ਆ ਤੇ ਆਪਣੇ ਘਰ ਵਾਲੇ ਵਾਸਤੇ ਵੀ ਦੋ ਮੁੰਡੇ ਰੱਖ ਦਿੰਦੀ ਆ। ਪਹਿਲਾਂ ਉਹਨਾਂ ਦੀ ਚੰਗੀ ਤਰ੍ਹਾਂ ਸਫਾਈ ਕਰਦੀ ਆ, ਉਹਨਾਂ ਨੂੰ ਚੰਗੀ ਤਰ੍ਹਾਂ ਨਵ੍ਹਾਉਂਦੀ ਧਵਾਉਂਦੀ ਹੈਗੀ ਤੇ ਉਹਨਾਂ ਲਈ ਵਧੀਆ ਕੱਪੜੇ ਲੈ ਕੇ ਆਉਂਦੀ ਆ, ਕਿਉਂਕਿ ਲਾਲੀ ਕੋਲ ਹੁਣ ਪੈਸੇ ਦੀ ਕੋਈ ਕਮੀ ਨਹੀਂ ਸੀ, ਕਰੋੜਾਂ ਰੁਪਏ ਕਮਾਉਂਦੀ ਸੀ ਉਹ। ਤੇ ਪਾਲੋ ਉਹਨੂੰ ਇਸ ਤਰ੍ਹਾਂ ਕਰਦਿਆਂ ਵੇਖ ਕੇ ਕਹਿੰਦੀ ਆ ਕਿ ਇਹ ਉਹੀ ਆ ਨਾ ਤੇਰੀ ਸੱਸ ਜਿਹਨੇ ਤੈਨੂੰ ਘਰੋਂ ਕੱਢਿਆ ਸੀ, ਵੀ ਤੂੰ ਇਹਦਾ ਕਿਉਂ ਕਰਦੀ ਆ? ਤਾਂ ਜਿਹੜੀ ਲਾਲੀ ਆ ਉਹ ਪਾਲੋ ਨੂੰ ਕਹਿੰਦੀ ਕਿ ਪਾਲੋ, ਉਹ ਔਰਤ ਤੇ ਇਸ ਔਰਤ 'ਚ ਬਹੁਤ ਫਰਕ ਆ। ਉਦੋਂ ਜਿਹੜੀ ਉਹ ਔਰਤ ਸੀ ਉਹ ਹੰਕਾਰੀ ਹੋਈ ਸੀ, ਹੁਣ ਬੇਵਸ ਔਰਤ ਆ ਇਹ। ਹੁਣ ਮੈਂ ਇਹਨੂੰ ਐ ਨਹੀਂ ਸਮਝੂੰਗੀ, ਮੇਰੀ ਸੱਸ ਆ ਹਨਾ, ਇਹ ਮੇਰੇ ਘਰ ਵਾਲਾ, ਵੀ ਮੈਂ ਇਸ ਤਰ੍ਹਾਂ ਨਹੀਂ ਇਹਨਾਂ ਨੂੰ ਛੱਡ ਸਕਦੀ, ਵੀ ਮੇਰਾ ਦਿਲ ਇਹੋ ਜਿਹਾ। ਚਲ ਪਾਲੋ ਕਹਿੰਦੀ ਵੀ ਮੈਂ ਤਾਂ ਕੀ ਕੌਣ ਹੁੰਨੀ ਆ ਕਹਿਣ ਵਾਲੀ, ਜਿਵੇਂ ਤੇਰਾ ਦਿਲ ਕਰਦਾ। ਚਲੋ ਉਹਦੀ ਸੱਸ ਦੀ ਸੰਭਾਲ ਹੁੰਦੀ ਆ ਤੇ ਉਹ ਉਹਦੇ ਤੇ ਮਤਲਬ ਉਹਦਾ ਇਲਾਜ ਵਧੀਆ ਹਸਪਤਾਲ ਦੇ ਵਿੱਚ ਕਰਾਉਂਦੀ ਆ। ਮਸਾਜ ਕਰਨ ਦੋ ਕੁੜੀਆਂ ਆਉਂਦੀਆਂ ਤੇ ਉਹ ਬਿਲਕੁਲ ਠੀਕ ਹੋ ਜਾਂਦੀ ਆ 6 ਮਹੀਨਿਆਂ ਦੇ ਵਿੱਚ। ਪਰ ਲਾਲੀ ਦੇ ਘਰ ਵਾਲੇ ਦੀ ਜਿਹੜੀ ਹਾਲਤ ਆ ਉਹ ਦਿਨ ਬ ਦਿਨ ਵਿਗੜਦੀ ਜਾਂਦੀ ਆ। ਉਹ ਜ਼ਿਆਦਾ ਹਾਈਪਰ ਹੋਣ ਲੱਗ ਜਾਂਦਾ ਤੇ ਜਿਹੜੇ ਮੁੰਡੇ ਰੱਖੇ ਹੋਏ ਸੀ ਉਹਨਾਂ ਨੂੰ ਵੀ ਕੁੱਟਦਾ ਮਾਰਦਾ, ਜਿਸ ਕਰਕੇ ਉਹ ਮੁੰਡੇ ਆ ਜਿਹੜੇ ਨੌਕਰੀ ਛੱਡ ਕੇ ਚਲੇ ਜਾਂਦੇ ਆ। ਫਿਰ ਉਸ ਤੋਂ ਬਾਅਦ ਲਾਲੀ ਆਪਣੇ ਘਰ ਵਾਲੇ ਨੂੰ ਸੰਭਾਲਦੀ ਆ। ਜਦੋਂ ਉਹ ਜ਼ਿਆਦਾ ਹਾਈਪਰ ਹੁੰਦਾ ਤਾਂ ਲਾਲੀ ਉਹਦੇ ਕੋਲ ਬਹਿ ਕੇ ਪਾਠ ਕਰਦੀ ਆ ਤੇ ਜੇ ਉਹ ਜ਼ਿਆਦਾ ਤੰਗ ਕਰਦਾ ਤਾਂ ਉਹਨੂੰ ਬੈੱਡ ਦੇ ਨਾਲ ਉੱਥੇ ਥੋੜ੍ਹਾ ਰੱਸਾ ਪਾ ਕੇ ਬੰਨ੍ਹ ਵੀ ਦਿੰਦੇ ਸੀ, ਕਿਉਂਕਿ ਉਹਨਾਂ ਦੀ ਮਜਬੂਰੀ ਬਣ ਗਈ ਸੀ। ਇੱਕ ਦਿਨ ਲਾਲੀ ਆਪਣੇ ਘਰ ਵਾਲੇ ਕੋਲ ਬੈਠੀ ਪਾਠ ਕਰ ਰਹੀ ਸੀ। ਪਾਠ ਕਰਦੇ ਕਰਦੇ ਉਹਦੀ ਅੱਖ ਲੱਗ ਗਈ ਤੇ ਉਸ ਤੋਂ ਬਾਅਦ ਉਹਨੂੰ ਇਸ ਤਰ੍ਹਾਂ ਲੱਗਿਆ ਵੀ ਜਿਵੇਂ ਉਹਦੇ ਘਰ ਵਾਲੇ ਦਾ ਗਲਾ ਖਰੜ ਖਰੜ ਕਰ ਰਿਹਾ ਹੁੰਦਾ ਤੇ ਉਹ ਅੱਖਾਂ ਖੋਲ੍ਹ ਕੇ ਵੇਖਦੀ ਆ ਤਾਂ ਉਹਦੇ ਘਰ ਵਾਲੇ ਦੇ ਸਾਹ ਜਿਹੜੇ ਚੱਲਣੇ ਬੰਦ ਹੋ ਜਾਂਦੇ ਆ ਤੇ ਉਹਦੀ ਮੌਤ ਹੋ ਜਾਂਦੀ ਆ। ਲਾਲੀ ਉੱਚੀ ਉੱਚੀ ਰੋਂਦੀ ਆ, ਸਾਰੇ ਜਾਣੇ ਭੱਜ ਕੇ ਆਉਂਦੇ ਆ, ਲਾਲੀ ਦੀ ਸੱਸ ਵੀ ਆਉਂਦੀ ਆ। ਪਾਲੋ ਨੂੰ ਪਤਾ ਲੱਗ ਜਾਂਦਾ, ਉੱਧਰੋਂ ਸੂਰਜ ਤੇ ਉਹਦੀ ਮਾਂ ਨੂੰ ਪਤਾ ਲੱਗ ਜਾਂਦਾ, ਇਕੱਠ ਹੋ ਜਾਂਦਾ ਤੇ ਲਾਲੀ ਦੇ ਘਰ ਵਾਲੇ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ। ਜਦੋਂ ਉਹਦੀਆਂ ਸਾਰੀਆਂ ਅੰਤਿਮ ਰਸਮਾਂ ਹੋ ਜਾਂਦੀਆਂ ਨੇ ਤਾਂ ਲਾਲੀ ਦੀ ਸੱਸ ਇੱਕ ਦਿਨ ਪਾਲੋ ਨੂੰ ਕਹਿੰਦੀ ਆ ਕਿ ਪਾਲੋ, ਲਾਲੀ ਦੀ ਜਿਹੜੀ ਇਹ ਹਾਲਤ ਆ ਮੈਥੋਂ ਵੇਖੀ ਨਹੀਂ ਜਾਂਦੀ, ਵੀ ਮੈਂ ਇਹਨੂੰ ਸਾਰੀ ਉਮਰ ਦੁੱਖ ਦਿੱਤੇ, ਪਹਿਲਾਂ ਇਹਦੀ ਮਤਰੇਈ ਮਾਂ ਨੇ ਦੁੱਖ ਦਿੱਤੇ ਵੀ, ਪਰ ਫਿਰ ਵੀ ਇਹਨੇ ਹੈ ਨਾ ਸਾਡੀ ਮਾਂ ਪੁੱਤਾਂ ਦੀ ਇੰਨੀ ਸੇਵਾ ਕੀਤੀ ਤੇ ਹੁਣ ਮੈਂ ਨਹੀਂ ਚਾਹੁੰਦੀ ਕਿ ਇਹ ਇਕੱਲੀ ਜ਼ਿੰਦਗੀ ਗੁਜ਼ਾਰੇ। ਤੇ ਉਹਨੂੰ ਪੁੱਛਦੀ ਆ ਕਿ ਜਿਹੜਾ ਸੂਰਜ ਆ ਉਹ ਬਹੁਤ ਸਿਆਣਾ ਮੁੰਡਾ ਹੈ ਨਾ, ਬਹੁਤ ਕਰਦਾ ਇਹਦਾ, ਵੀ ਤੈਨੂੰ ਕਿਵੇਂ ਲੱਗਦਾ ਉਹ ਇਹਦੇ ਨਾਲ ਵਿਆਹ ਕਰਾ ਲੂ? ਤਾਂ ਪਾਲੋ ਆ ਜਿਹੜੀ ਉਹ ਹਾਮੀ ਭਰ ਦਿੰਦੀ ਆ ਤੇ ਉਹ ਲਾਲੀ ਦੀ ਸੱਸ ਨੂੰ ਦੱਸਦੀ ਆ ਕਿ ਉਹਦਾ ਵੀ ਤਲਾਕ ਹੋਇਆ ਵਿਆਹ ਤੇ ਸੂਰਜ ਦੀ ਮਾਂ ਚਾਹੁੰਦੀ ਆ ਲਾਲੀ ਨੂੰ ਨੂੰਹ ਬਣਾਉਣਾ। ਫਿਰ ਲਾਲੀ ਦੀ ਸੱਸ ਉਹਨੂੰ ਕਹਿੰਦੀ ਆ ਕਿ ਤੂੰ ਸੂਰਜ ਨਾਲ ਵਿਆਹ ਕਰਵਾ ਲਾ।
ਪਰ ਲਾਲੀ ਮਨ੍ਹਾ ਕਰ ਦਿੰਦੀ ਆ ਤੇ ਲਾਲੀ ਦੀ ਸੱਸ ਕਹਿੰਦੀ ਕਿ ਨਹੀਂ, ਹੁਣ ਤੇਰੀ ਨਹੀਂ ਚੱਲੂਗੀ, ਹੁਣ ਤੱਕ ਤੂੰ ਆਪਣੀ ਚਲਾ ਲਈ ਪਰ ਹੁਣ ਨਹੀਂ, ਤੈਨੂੰ ਇਕੱਲੀ ਨੂੰ ਜ਼ਿੰਦਗੀ ਜਿਉਣ ਦਾ ਕੋਈ ਹੱਕ ਨਹੀਂ, ਤੂੰ ਬਹੁਤ ਦੁੱਖ ਵੇਖਿਆ, ਹੁਣ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਲੈਣ ਦਾ ਸਮਾਂ। ਫਿਰ ਉਹ ਸੂਰਜ ਦੀ ਮਾਂ ਨਾਲ ਤੇ ਸੂਰਜ ਨਾਲ ਗੱਲ ਕਰਦੀ ਆ। ਉਹ ਤਾਂ ਰਿਸ਼ਤਾ ਲੈਣ ਲਈ ਪਹਿਲਾਂ ਹੀ ਤਿਆਰ ਹੁੰਦੇ ਆ ਤੇ ਫਿਰ ਪਾਲੋ ਤੇ ਲਾਲੀ ਦੇ ਸੱਸ ਆ ਜਿਹੜੀ, ਉਹਦੇ ਦਬਾਅ ਕਰਕੇ ਲਾਲੀ ਰਿਸ਼ਤੇ ਨੂੰ ਹਾਂ ਕਰ ਦਿੰਦੀ ਆ। ਜਦੋਂ ਉਹਨਾਂ ਦਾ ਰਿਸ਼ਤਾ ਹੁੰਦਾ ਤਾਂ ਲਾਲੀ ਦੇ ਪਿਓ ਨੂੰ ਵੀ ਪਤਾ ਲੱਗ ਜਾਂਦਾ ਕਿ ਮੇਰੀ ਧੀ ਆ ਜਿਹੜੀ ਉਹ ਸ਼ਹਿਰ ਦੀ ਵਧੀਆ ਹਨਾ ਨਾਮੀ ਹਸਤੀਆਂ 'ਚ ਆਉਂਦੀ ਆ, ਤੇ ਉਹ ਆਪਣੀ ਧੀ ਕੋਲ ਆਉਂਦਾ ਮਿਲਣ, ਉਹਦੇ ਪੈਰੀਂ ਡਿੱਗਦਾ, ਨਾਲ ਉਹਦੀ ਮਤਰੇਈ ਮਾਂ ਵੀ, ਕਿਉਂਕਿ ਜਿਹੜਾ ਉਹਨਾਂ ਦਾ ਮੁੰਡਾ ਸੀ ਉਹ ਨਸ਼ਿਆਂ ਦੇ ਵਿੱਚ ਪੈ ਚੁੱਕਿਆ ਸੀ ਤੇ ਉਹਨਾਂ ਨੂੰ ਕੁੱਟਦਾ ਮਾਰਦਾ ਸੀ। ਉਹ ਲਾਲੀ ਕੋਲ ਆ ਕੇ ਆਪਣੀ ਜ਼ਿੰਦਗੀ ਦੀ ਭੀਖ ਮੰਗਦੇ ਆ, ਪਰ ਲਾਲੀ ਉਹਨਾਂ ਨੂੰ ਕਹਿੰਦੀ ਜਿਵੇਂ ਵੀ ਹੈਗੇ ਹੋ ਹਨਾ, ਤੁਸੀਂ ਵੀ ਤਾਂ ਮੈਨੂੰ ਰੱਖਿਆ ਸੀ। ਉਹਨਾਂ ਪ੍ਰਤੀ ਵੀ ਉਹਦਾ ਵਤੀਰਾ ਉਹੀ ਹੁੰਦਾ ਜਿਹੜਾ ਆਪਣੇ ਘਰ ਵਾਲੇ ਤੇ ਸੱਸ ਪ੍ਰਤੀ ਹੁੰਦਾ। ਉਹ ਉਹਨਾਂ ਦੋਨਾਂ ਨੂੰ ਵੀ ਆਪਣੇ ਨਾਲ ਰੱਖ ਲੈਂਦੀ ਆ। ਲਾਲੀ ਦੇ ਰਿਸ਼ਤੇ ਤੋਂ ਬਾਅਦ ਉਹਦਾ ਪਿਓ ਲਾਲੀ ਦੀ ਸੱਸ ਨੂੰ ਕਹਿੰਦਾ ਕਿ ਹਾਂ, ਮੇਰੀ ਧੀ ਨੂੰ ਇਕੱਲੀ ਰਹਿਣ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਇਹਨੇ ਸਾਰੀ ਉਮਰ ਸਾਰਿਆਂ ਦਾ ਕੀਤਾ, ਪਰ ਆਪਾਂ ਇੱਕ ਇੱਕ ਕਰਕੇ ਇਹਦਾ ਸਾਥ ਛੱਡ ਗਏ। ਫਿਰ ਸੂਰਜ ਤੇ ਲਾਲੀ ਦਾ ਜਿਹੜਾ ਰਿਸ਼ਤਾ ਕਰ ਦਿੱਤਾ ਜਾਂਦਾ ਤੇ ਉਹਨਾਂ ਦਾ ਵਿਆਹ ਹੋ ਜਾਂਦਾ। ਲਾਲੀ ਦੀਆਂ ਕੁੜੀਆਂ ਜਿਹੜੀਆਂ ਉਹ ਵਿਆਹ ਤੋਂ ਬਾਅਦ ਆਪਣੀ ਮਾਂ ਨੂੰ ਕਹਿੰਦੀਆਂ ਕਿ ਮਾਂ, ਸਾਨੂੰ ਸਾਰੀ ਉਮਰ ਸਾਡੇ ਪਿਓ ਦਾ ਪਿਆਰ ਨਹੀਂ ਮਿਲਿਆ, ਪਰ ਸੂਰਜ ਅੰਕਲ ਸਾਨੂੰ ਬਹੁਤ ਪਿਆਰ ਕਰਦੇ ਸੀ। ਸਾਨੂੰ ਬਹੁਤ ਖੁਸ਼ੀ ਆ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀ ਆਈ ਆ ਤੇ ਸੂਰਜ ਅੰਕਲ ਨੂੰ ਤੁਸੀਂ ਸਾਡਾ ਪਾਪਾ ਬਣਾ ਕੇ ਸਾਨੂੰ ਪਾਪਾ ਦਾ ਜਿਹੜਾ ਪਿਆਰ ਆ ਉਹ ਵੀ ਮਿਲੂਗਾ, ਅਸੀਂ ਆਪਣੇ ਪਾਪਾ ਦੇ ਪਿਆਰ ਤੋਂ ਵਾਂਝੀਆਂ ਨਹੀਂ ਰਹਾਂਗੀਆਂ। ਹਾਂਜੀ ਦੋਸਤੋ, ਸੂਰਜ ਅਤੇ ਲਾਲੀ ਦੀ ਅਧੂਰੀ ਜ਼ਿੰਦਗੀ ਇੱਕ ਦੂਜੇ ਨਾਲ ਪੂਰੀ ਹੋ ਗਈ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।